ਜਿੱਥੇ ਚਾਰ ਬੰਦੇ ਬੈਠੇ ਨੇ ਨਿੰਦਿਆ ਸ਼ੁਰੂ ਹੋ ਜਾਣੀ, ਚੁਗਲੀ ਸ਼ੁਰੂ ਹੋ ਜਾਣੀ। ਕਈ ਤਾਂ ਮਹਾਰਾਜ ਦੇ ਤਾਬਿਆਂ ਦੇ ਲਾਗੇ ਬਹਿ ਕੇ ਗੱਲਾਂ ਕਰੀ ਜਾਂਦੇ, ਮੁੰਡਾ ਵਿਆਹ ਲਿਆ, ਬਹੂ ਬਾਹਰ ਚਲੇ ਗਈ, ਕਾਕੇ ਕਿੰਨੇ ਆ, ਪੁੱਛਦੇ ਪੁੱਛਦੇ ਕਿ ਨਹੀਂ, ਵੀ ਇੱਧਰ ਵੀ ਸੁਣ ਲਾ। ਤਾਂ ਬਾਬੇ ਨੂੰ ਸਾਨੂੰ ਸਮਝਾਉਣਾ ਪਿਆ ਵੀ ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ, ਤੂੰ ਰੱਜਦੀ ਨਹੀਂ, ਇੰਨੇ ਪਦਾਰਥ ਖਾ ਗਈ ਐ, ਇੰਨੀ ਤੂੰ ਅੱਜ ਤੱਕ 40-50 ਸਾਲਾਂ ਚ ਨਿੰਦਿਆ ਚੁਗਲੀ ਕਰ ਲਈ, ਕਿਤੇ ਰੁਕ ਜਾ ਨਹੀਂ। ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ, ਹਰ ਰਸ ਪਾਏ ਪੱਲੇ ਪੀਐ ਹਰ ਰਸ, ਬੌੜ ਨਾ ਤ੍ਰਿਸ਼ਨਾ ਲਾਗੈ ਆਏ, ਇਹੋ ਹਰ ਰਸ ਕਰਮੀ ਕਰਮਾਂ ਨਾਲ ਮਿਲਦਾ ਰਸ। ਹੁਣ ਜੋ ਜੀਭ ਤੇ ਰੱਖੋਗੇ ਅੰਦਰ ਤੇ ਜਾਣਾ ਹੀ ਆ। ਹੁਣ ਜੀਭ ਤੇ ਲੂਣ ਰੱਖੋ, ਖੰਡ ਰੱਖੋ, ਮਿਰਚ ਰੱਖੋ, ਇੱਥੇ ਇੱਥੇ ਪਹੁੰਚਦੀ ਆ। ਤੇ ਫਿਰ ਆਪਾਂ ਕਹੀਦਾ ਡਾਕਟਰ ਸਾਹਿਬ ਕਲੇਜਾ ਜੀ ਨੂੰ ਰੁੱਗ ਭਰਦੇ ਆ, ਪਤਾ ਨਹੀਂ ਅੰਦਰ ਨੂੰ ਸਾੜ ਜਿਹਾ ਪੈਂਦਾ। ਉਹ ਕਹਿੰਦਾ ਵੀ ਟੈਸਟ ਤੇ ਭਾਊ ਸਾਰੇ ਕਰ ਲਏ ਤੇਰੇ, ਪਰ ਤੇਰੇ ਅੰਦਰ ਕੀ ਅੱਗ ਬਲਣ ਦੀ? ਕਹਿੰਦਾ ਚੈੱਕ ਕਰੋ। ਕਹਿੰਦੇ ਸਾਰੇ ਟੈਸਟ ਓਕੇ ਹੋਏ। ਨੋਟ ਕਰਿਓ, ਇਹ ਪ੍ਰੋਬਲਮ ਆਮ ਸਿੱਧੀ ਜੀ, ਬਿਲਕੁਲ ਸਾਰੀ ਬਾਡੀ ਦੇ ਟੈਸਟ ਓਕੇ ਆਏ। ਕਹਿੰਦਾ ਇੱਥੋਂ ਰੁੱਗ ਭਰਦੇ ਆ, ਸਾੜ ਹੀ ਇੱਥੇ ਪਈ ਜਾਂਦਾ। ਉਹਦਾ ਕਾਰਨ ਕੀ? ਜੇ ਤੇ ਸ਼ਬਦ ਨਾਲ ਜੁੜ ਗਏ ਤੇ ਫਿਰ ਆਪਣੀ ਕਮੀ ਪਤਾ ਲੱਗ ਜੂ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ। ਤੇ ਜੇ ਕਿਤੇ ਗੁਰੂ ਗ੍ਰੰਥ ਸਾਹਿਬ ਜਾਂ ਮਹਾਂਪੁਰਖ ਕੋਈ ਜੋੜਨ ਵਾਲਾ ਨਾ ਹੋਇਆ ਤੇ ਫਿਰ ਗਵਾਂਢੀ ਨੇ ਕਹਿਣਾ ਫਲਾਣੇ ਥਾਂ ਸਿਆਣਾ ਏ ਭੈਣੇ, ਕੀਤੇ ਕਿਰਾਏ ਦਾ ਚੱਕਰ, ਉੱਥੇ ਚੱਲੀਏ। ਸੱਚੀ ਗੱਲ ਵੀ ਜਦੋਂ ਆਪਾਂ ਬਾਡੀ 'ਚ ਕੁਝ ਨਹੀਂ ਆ ਰਿਹਾ, ਪਰ ਸਰੀਰ ਉੱਠਦਾ ਨਹੀਂ, ਹਾਸਾ ਨਹੀਂ ਆਉਂਦਾ, ਚਿੜਚਿੜਾ ਸੁਭਾਅ, ਇੱਥੇ ਇੱਕ ਰੁੱਗ ਭਰਦੇ, ਉਹਦਾ ਮਤਲਬ ਹੈ ਵੀ ਇਹ ਰੂਹ nitnem ਨਹੀਂ ਕਰਦੀ, ਇਹ ਰੂਹ ਵਾਹਿਗੁਰੂ ਨਹੀਂ ਜਪਦੀ, ਇਸ ਕਰਕੇ ਇਹਦੀ ਰੂਹ ਜਿਹੜੀ ਪਰਮੇਸ਼ਰ ਤੋਂ ਟੁੱਟ ਕੇ ਤੇ ਸੁੱਕ ਗਈ ਆ, ਸੜ ਗਈ ਆ। ਉਹ ਫਿਰ ਦੁਨੀਆ ਦੂਜੇ ਬੰਨੇ ਤੁਰ ਪੈਂਦੀ ਵੀ ਕੁਛ ਨਹੀਂ ਆਇਆ ਟੈਸਟਾਂ 'ਚ, ਇਹ ਤਾਂ ਕੀਤੇ ਕਿਰਾਏ ਦਾ ਚੱਕਰ ਹੈ।